ਮੇਜਰ ਰੂਲਸ ਹੈ ਨਾ, ਉਹ ਚੇਂਜ ਹੋਏ ਕੈਪਿੰਗ ਨੂੰ ਲੈ ਕੇ, ਜੋ Canada ਨੇ ਸਭ ਤੋਂ ਜ਼ਿਆਦਾ ਇੱਕ ਟੈਨਸ਼ਨ ਵਾਲਾ ਮਾਹੌਲ ਆਪਾਂ ਕਹੀਏ ਕ੍ਰੀਏਟ ਕਰ ਦਿੱਤਾ ਕਿ ਉਹਨਾਂ ਨੇ ਹੁਣ ਕੈਪ ਲਗਾਤੀ ਕਿ ਅਸੀਂ ਸਾਲ ਦੇ ਵਿੱਚ ਸਿਰਫ 303 ਲੱਖ ਤੇ 60,000 ਸਟੂਡੈਂਟ ਬੁਲਾਵਾਂਗੇ। ਜਿਹੜਾ ਜਾਣਾ ਚਾਹੁੰਦਾ ਐਕਚੁਅਲੀ ਮਾਰਕੀਟ 'ਚ, ਉਹ ਤਾਂ ਵੱਧ ਚੁੱਕੇ ਹੈ, ਉਹ ਤਾਂ ਹੋਰ ਵੀ ਜਾਣਾ ਚਾਹੁੰਦੇ ਆ।
ਉਹ ਤਾਂ ਜ਼ਿਆਦਾ ਵੱਧ ਚੁੱਕੇ ਨੇ। ਹੂੰ ਹੂੰ
ਕੈਪਿੰਗ 'ਚ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਜਿਹੜੇ ਨੰਬਰਸ ਆ ਉਹ ਘੱਟ ਕਰ ਦਿੱਤੇ ਆ ਔਰ ਇਹਨਾਂ ਦੀ ਪਾਵਰ ਦਿੱਤੀ ਹੈ ਸਟੇਟਸ ਦੇ ਹੱਥ। ਇਹ ਜਿਹੜਾ 3,60,000 ਦਾ ਕੋਟਾ ਬਣੇਗਾ, ਇਹ ਪ੍ਰੋਵਿੰਸ ਵਾਈਜ਼ ਡਿਵਾਈਡ ਹੋਏਗਾ। ਉਹਨਾਂ ਨੇ ਇਹਦੇ 'ਚ ਕਈ ਚੇਂਜਸ ਕੀਤੀਆਂ, ਜਿੱਦਾਂ ਉਹਨਾਂ ਨੇ ਪ੍ਰਾਈਵੇਟ ਕਾਲਜਿਸ ਨੂੰ ਪੂਰਾ ਨੈਗੇਟਿਵ ਕਰਤਾ, ਸੋ ਜਿਨ੍ਹਾਂ 'ਚ ਹਜੇ ਤੱਕ ਬਹੁਤ Visa ਆ ਰਿਹਾ ਸੀ, ਹੁਣ ਨਹੀਂ ਆਏਗਾ। ਹੁਣ ਅੱਜ ਦੀ ਡੇਟ 'ਚ ਆਪਾਂ ਬੈਠੇ ਆ, ਅੱਜ ਦੀ ਡੇਟ 'ਚ ਬੱਚਾ ਸਾਡੇ ਕੋਲ ਆਏਗਾ ਵੀ, ਅਸੀਂ ਉਹਦੀ ਫਾਈਲ ਐਮਬੈਸੀ ਨਹੀਂ ਭੇਜ ਸਕਦੇ।
ਲੈਟਰ ਅੱਛਾ, ਖੁਦ ਨਹੀਂ ਅਸੀਂ ਭੇਜ ਸਕਦੇ ਜਦ ਤੱਕ ਸਟੇਟ ਨਹੀਂ ਲੈਟਰ ਨਹੀਂ ਹੈ।
ਇਸ ਟਾਈਮ ਨਹੀਂ ਜਾ ਸਕਦੀ ਜਿੰਨਾ ਸਟੇਟ ਦਾ ਅਟੈਸਟੇਸ਼ਨ ਲੈਟਰ ਨਹੀਂ ਆਏਗਾ। ਉਹ ਹਜੇ ਸ਼ੁਰੂ ਹੋਣੇ ਆ 31 ਮਾਰਚ ਤੱਕ। ਸਪਾਊਸ ਨੂੰ ਲੈ ਕੇ ਉਹਨਾਂ ਨੇ ਟੋਟਲੀ ਸਿਸਟਮ ਚੇਂਜ ਕਰ ਦਿੱਤਾ। ਪਹਿਲਾਂ ਜਦੋਂ ਸਟੂਡੈਂਟ ਜਾਂਦਾ ਸੀਗਾ Canada, 10+2 ਵਾਲੇ ਨਾਲ ਵੀ ਸਪਾਊਸ ਜਾ ਸਕਦਾ ਸੀ, ਕਈ ਕੇਸਿਸ 'ਚ ਇਕੱਠੇ ਅਪਲਾਈ ਕਰਦੇ ਸੀ, ਅਲੱਗ-ਅਲੱਗ ਕਰਦੇ ਸੀ।
ਹਾਂਜੀ। ਹੂੰ
ਬਟ ਹੁਣ ਸਟ੍ਰਿਕਟ ਰੂਲ ਆ ਚੁੱਕਾ ਹੈ ਕਿ ਅਗਰ ਤੁਸੀਂ ਮਾਸਟਰਸ ਕਰਨ ਜਾ ਰਹੇ ਹੋ Canada, ਫਿਰ ਹੀ ਤੁਸੀਂ ਆਪਣੇ ਸਪਾਊਸ ਨੂੰ ਨਾਲ ਲਿਜਾ ਸਕਦੇ ਹੋ।
ਹੂੰ ਅੱਛਾ, ਓਨਲੀ ਮਾਸਟਰਸ ਡਿਗਰੀ ਲਈ ਤੁਸੀਂ ਜਾ ਸਕਦੇ ਹੋ, ਬੈਚਲਰ।
ਯੈਸ, ਹਾਂ। ਅਦਰਵਾਈਜ਼ ਜਿਹੜੇ ਹੈਗੇ ਆ, ਉਹਦੇ ਵਿੱਚ ਨਵੇਂ ਰੂਲਸ ਆਣੇ ਆ, ਜਿਹੜਾ ਉਹਨਾਂ ਨੇ ਹਜੇ ਅਨਾਉਂਸ ਨਹੀਂ ਕੀਤੇ।
ਹੂੰ
ਉਹ ਕਹਿੰਦੇ ਆਉਣ ਵਾਲੇ ਦਿਨਾਂ 'ਚ ਕਰਾਂਗੇ।
ਹੂੰ
ਹੋ ਸਕਦਾ ਹੈ ਕਿ ਅਗਰ ਉਹ ਪਲੱਸ 2 ਤੋਂ ਬਾਅਦ ਅਲਾਓ ਕਰ ਵੀ ਦਿੰਦੇ ਆ, ਤਾਂ ਉਹਦੇ ਵਿੱਚ ਉਹਨੂੰ ਵਰਕ ਰਾਈਟ ਨਹੀਂ ਮਿਲਣਗੇ।
ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜੋ ਪਲਾਨ ਕਰ ਰਹੇ ਹੁੰਦੇ ਨੇ ਪੜ੍ਹਾਈ ਕਰਨ ਲਈ ਬਾਹਰ ਜਾਣ ਦਾ, and specially when it comes down to Canada, ਬਹੁਤ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਹੁੰਦੇ ਨੇ ਆਏ ਦਿਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਔਰ ਅੱਜ ਤੁਹਾਡਾ ਸਵਾਗਤ ਕਰਦੇ ਹਾਂ ਔਰ ਗੱਲ ਕਰਦੇ ਹਾਂ ਅੱਜ ਉਹਨਾਂ ਰੂਲਸ ਐਂਡ ਰੈਗੂਲੇਸ਼ਨਸ ਦੀ ਜੋ ਹਾਲ ਹੀ ਦੇ ਵਿੱਚ ਚੇਂਜ ਹੋਏ ਨੇ ਔਰ ਉਹ ਕੀ ਨੇ ਔਰ ਕੀ ਇਫੈਕਟ ਪੜੇਗਾ ਉਹਨਾਂ ਬੱਚਿਆਂ ਤੇ ਜਿਹੜਾ ਬਾਹਰ ਜਾਣ ਦੇ ਲਈ ਪਲਾਨ ਕਰ ਰਹੇ ਨੇ। ਸੋ ਇਸ ਦੇ ਬਾਰੇ ਗੱਲਬਾਤ ਕਰਾਂਗੇ ਔਰ ਗੱਲਬਾਤ ਕਰਨ ਦੇ ਲਈ ਇੱਕ ਚਾਹੀਦਾ ਹੁੰਦਾ ਐਕਸਪਰਟ, ਔਰ ਜਦ ਗੱਲ ਹੁੰਦੀ ਹੈ ਐਕਸਪਰਟ ਦੀ ਤਾਂ broadway immigration ਦੇ ਅਮਰਜੀਤ ਸਿੰਘ ਸਾਨੂੰ ਬੈਸਟ ਗਾਈਡ ਕਰ ਸਕਦੇ ਨੇ। ਸੋ ਅੱਜ ਉਹਨਾਂ ਦੇ ਕੋਲ ਹੀ ਅਸੀਂ ਪਹੁੰਚੇ ਹਾਂ ਔਰ ਉਹਨਾਂ ਦੇ ਕੋਲ ਪਹੁੰਚੇ ਹਾਂ, he is here. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਕੀਰਤੀ ਜੀ, ਤੁਸੀਂ ਕਿੱਥੋਂ ਆ ਗਏ ਆਫਿਸ 'ਚ?
ਅੱਜ ਮੈਂ ਇਹਨਾਂ ਨੂੰ ਨਾ ਬਸ ਸਟਾਰਟਿੰਗ 'ਚ ਤੁਹਾਨੂੰ ਮੈਂ ਫੜ ਲਿਆ, ਮੈਂ ਕਿ ਆਉਣ ਵਾਲੇ ਨੇ, ਅਸੀਂ ਸ਼ੁਰੂਆਤ ਹੀ ਇੱਥੋਂ ਕਰ ਲੈਣੀ ਹੈ।
ਨਹੀਂ ਨਹੀਂ, ਜ਼ਰੂਰ ਜੀ, most welcome ਜੀ।
Thank you so much sir. ਔਰ ਸਰ, ਅੱਜ ਤੁਹਾਨੂੰ ਮਿਲਣ ਦਾ ਇੱਕ ਖਾਸ ਕਾਰਨ ਹੈ, ਜਦ ਰੂਲਸ ਐਂਡ ਰੈਗੂਲੇਸ਼ਨਸ ਦੀ ਗੱਲ ਹੁੰਦੀ ਨਾ, ਬੱਚੇ ਬਹੁਤ ਜ਼ਿਆਦਾ ਡਰ ਜਾਂਦੇ ਨੇ ਕਿ ਕੀ ਨਵੇਂ ਰੂਲਸ ਇੰਟੈਂਸ ਹੋ ਰੱਖੇ ਨੇ, ਦੋਨੋਂ ਡਰੇ ਹੋਏ ਨੇ।
ਜੀ ਬਿਲਕੁਲ ਬਿਲਕੁਲ ਬਿਲਕੁਲ। ਔਰ ਇਸ ਟਾਈਮ ਸਿਚੁਏਸ਼ਨ ਹੀ ਕੁਛ ਇਦਾਂ ਦੀ ਹੈ ਕਿ ਵੱਡੇ ਵੱਡੇ ਡਰੇ ਹੋਏ ਆ, ਇਹ 'ਚ ਕੋਈ ਸ਼ੱਕ ਨਹੀਂ ਹੈ।
ਸਰ ਨੇ ਆਪ ਹੀ ਦੱਸਦਾ ਕਿ ਬੱਚੇ ਇਹਨਾਂ ਕੋਲ ਆਉਂਦੇ ਨੇ।
ਜੀ, ਆ ਜਾਓ, ਅੰਦਰ ਆ ਕੇ ਦੱਸਦੇ ਹਾਂ ਤੁਹਾਨੂੰ ਡਿਟੇਲ ਦੇ ਵਿੱਚ।
ਸੋ ਇਨ ਡਿਟੇਲ ਦੇ ਵਿੱਚ ਗੱਲ ਕਰਦੇ ਆ, ਆਓ ਚੱਲਦੇ ਆ।
ਜੀ, Thank you. ਸੋ ਕੀਰਤੀ, ਜਿਹੜੇ ਮੇਜਰ ਰੂਲਸ ਹੈ ਨਾ, ਉਹ ਚੇਂਜ ਹੋਏ ਕੈਪਿੰਗ ਨੂੰ ਲੈ ਕੇ, ਜੋ Canada ਨੇ ਸਭ ਤੋਂ ਜ਼ਿਆਦਾ ਇੱਕ ਟੈਨਸ਼ਨ ਵਾਲਾ ਮਾਹੌਲ ਆਪਾਂ ਕਹੀਏ ਕ੍ਰੀਏਟ ਕਰ ਦਿੱਤਾ ਕਿ ਉਹਨਾਂ ਨੇ ਹੁਣ ਕੈਪ ਲਗਾਤੀ ਕਿ ਅਸੀਂ ਸਾਲ ਦੇ ਵਿੱਚ ਸਿਰਫ 303 ਲੱਖ ਤੇ 60,000 ਸਟੂਡੈਂਟ ਬੁਲਾਵਾਂਗੇ ਪੂਰੇ ਸਾਲ 'ਚ।
ਹਾਂ, ਪੂਰੇ ਸਾਲ ਦੇ ਵਿੱਚ ਇੰਨਾ ਹੀ
ਹੁਣ ਦੇਖੋ, ਜਿੱਥੇ 8 ਲੱਖ ਸਟੂਡੈਂਟ ਜਾ ਰਿਹਾ ਸੀਗਾ, last year the figure ਹੈ, ਲਾਸਟ ਈਅਰ ਦੀ ਫਿਗਰ ਹੈ ਅਫੀਸ਼ੀਅਲ, ਔਰ ਇਸ ਸਾਲ ਸਿਰਫ 3,60,000 ਜਾਊਗਾ, ਲੇਕਿਨ ਜਾਣ ਵਾਲਾ ਤੇ ਉਸ ਤੋਂ ਵੱਧ ਗਿਆ।
ਅੱਛਾ, that is your calculation. ਅੱਛਾ, ਫਿਗਰ ਆਈ ਹੈ। ਹੂੰ ਲੈਸ ਦੈਨ ਹਾਫ।
ਜਿਹੜਾ ਜਾਣਾ ਚਾਹੁੰਦਾ ਐਕਚੁਅਲੀ ਮਾਰਕੀਟ 'ਚ, ਉਹ ਤਾਂ ਵੱਧ ਚੁੱਕੇ ਹੈ, ਉਹ ਤਾਂ ਹੋਰ ਵੀ ਜਾਣਾ ਚਾਹੁੰਦੇ ਆ।
ਉਹ ਤਾਂ ਜ਼ਿਆਦਾ ਵੱਧ ਚੁੱਕੇ ਨੇ।
ਇਹ ਪੰਜਾਬ 'ਚ ਆਪਾਂ ਨੂੰ ਵੀ ਪਤਾ ਹੈ ਕਿ ਗੁਆਂਢੀ ਚਲਾ ਗਿਆ ਤੇ ਨਾਲ ਦੇ ਕੋਲ ਰਹਿਣਾ ਔਖਾ ਹੈ।
ਉਹ ਤਾਂ ਇਹੀ ਸੋਚਦੇ ਆ।
ਸੋ ਪਾਪੂਲੇਸ਼ਨ ਐਕਚੁਅਲੀ ਵੱਧ ਰਹੀ ਹੈ ਕਿ ਜਿਹੜੀ ਜਾਣਾ ਚਾਹੁੰਦੀ ਹੈ, ਬਟ Canada ਨੇ ਇਹ ਨੰਬਰਸ ਨੂੰ ਘਟਾਤਾ ਹੈ ਔਰ ਖਾਸ ਕਰ ਉਹਨਾਂ ਨੇ ਅਗਲੇ 2 ਸਾਲ ਲਈ ਘਟਾਇਆ। ਹਜੇ ਜਿਹੜਾ ਉਹਨਾਂ ਨੇ ਸਿਸਟਮ ਅਨਾਉਂਸ ਕੀਤਾ, ਉਹ 2024 ਲਈ ਕੀਤਾ, 2025 ਲਈ ਉਹ 2024 ਦੇ ਐਂਡ 'ਚ ਅਨਾਉਂਸ ਕਰਨਗੇ ਸਿਚੁਏਸ਼ਨ ਨੂੰ ਦੇਖ ਕੇ।
ਅੱਛਾ, ਡਿਫਰੈਂਟ ਇਹ ਨਹੀਂ ਹੈ ਕਿ ਇੰਨਾ ਹੀ ਰਹੇਗਾ।
ਹਾਂ, ਨਹੀਂ, ਇਹ ਹੋ ਸਕਦਾ ਆ 2025 ਚ ਦੁਬਾਰਾ ਵਧੇ, ਪੂਰਾ ਨਾ ਵਧੇ, ਫਿਰ ਵੀ ਕੁਛ ਨਾ ਕੁਛ ਵਧੇ।
ਓਕੇ,
ਸੋ it depends ਕਿ ਹੁਣ 24 ਦਾ ਆਊਟਕਮ ਕੀ ਨਿਕਲੂਗਾ।
ਸੋ ਇਸ ਸਾਲ ਦੇ ਬੱਚੇ ਜਿਹੜੇ ਪਲਾਨ ਕਰ ਰਹੇ ਨੇ, ਉਹਨਾਂ ਦੇ ਲਈ ਕੁਝ ਚੀਜ਼ਾਂ ਨੇ ਜੋ ਧਿਆਨ ਰੱਖਣ।
ਯੈਸ, ਉਹਨਾਂ ਲਈ ਡਾਊਟਫੁਲ, ਕਈ ਚੀਜ਼ਾਂ ਡਾਊਟਫੁਲ ਹੋ ਗਈਆਂ, ਕਈ ਚੀਜ਼ਾਂ ਉਹਨਾਂ ਨੂੰ ਧਿਆਨ ਦੇਣੀਆਂ ਪੈਣਗੀਆਂ। ਹੁਣ ਅੱਜ ਤੋਂ ਪਹਿਲਾਂ ਕਹਿ ਲਈਏ ਜਾਂ ਅੱਜ ਤੱਕ ਵੀ ਇਹ ਸਿਚੁਏਸ਼ਨ ਸੀ ਕਿ ਜਗ੍ਹਾ ਜਗ੍ਹਾ ਏਜੰਟ ਆਫਿਸਿਸ ਹੈ, ਜਿੱਦਾਂ ਸਾਡੇ ਵੀ ਹੈ। ਚਲੋ ਸਾਡੀ ਤਾਂ ਕੰਪਨੀ ਹੈ ਪੰਜਾਬ 'ਚ, ਉੱਦਾਂ ਹੀ ਕਈ ਜਗ੍ਹਾ ਤੇ ਆਫਿਸ ਹੈ, ਬਟ ਜਿਹੜੇ ਲੋਕਲ ਛੋਟੇ ਛੋਟੇ ਆਫਿਸ, ਸਾਡੇ ਕੋਲੋਂ ਵੀ ਕੋਈ ਸਟਾਫ ਛੱਡ ਕੇ ਆਫਿਸ ਖੋਲ੍ਹਦਾ ਸੀ, ਉਹ ਆਫਿਸ ਵੀ ਫਾਈਲਾਂ ਲਾ ਰਹੇ ਸੀ ਔਰ Canada ਦੇ ਵੀਜ਼ੇ ਆ ਰਹੇ ਸੀ ਔਰ ਇੰਨਾ ਵੀਜ਼ਾ ਆ ਰਿਹਾ ਸੀ। ਪਰ ਹੁਣ ਅੱਜ ਦੀ ਡੇਟ 'ਚ ਉਸ ਤਰੀਕੇ ਨਾਲ ਵੀਜ਼ਾ ਨਹੀਂ ਮਿਲੂਗਾ।
ਅੱਛਾ, ਉਹ 8 ਲੱਖ ਦੀ ਜਿਹੜੀ ਗਿਣਤੀ ਹੈ, ਉਹ ਇਸ ਤਰੀਕੇ ਚ ਆ।
ਇਹ ਕਲੀਅਰ ਕਰਤਾ Canada ਨੇ ਕਿ ਫਿਲਟਰ ਹੋਊਗੇ।
ਸੋ ਇਹ ਕੀ ਰੂਲਸ ਐਂਡ ਰੈਗੂਲੇਸ਼ਨਸ ਹੋਣਗੇ ਕਿ ਕਿਸ ਤਰੀਕੇ ਨਾਲ ਫਿਲਟਰ ਹੋਣਗੇ?
ਹਾਂ, ਉਹਦਾ ਉਹਨਾਂ ਨੇ ਪ੍ਰੋਪਰ ਇੱਕ ਸਿਸਟਮ ਬਣਾਇਆ ਕੈਪਿੰਗ ਦੇ ਵਿੱਚ। ਕੈਪਿੰਗ 'ਚ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਜਿਹੜੇ ਨੰਬਰਸ ਆ ਉਹ ਘੱਟ ਕਰ ਦਿੱਤੇ ਆ ਔਰ ਇਹਨਾਂ ਦੀ ਪਾਵਰ ਦੇ ਦਿੱਤੀ ਆ ਸਟੇਟਸ ਦੇ ਹੱਥ। ਪ੍ਰੋਵਿੰਸਿਸ ਉਹਨਾਂ ਨੂੰ ਕਿਹਾ ਜਾਂਦਾ Canada ਦੇ ਵਿੱਚ, ਕਿ ਪ੍ਰੋਵਿੰਸ ਡਿਸਾਈਡ ਕਰੇਗਾ ਕਿ ਓਨਟਾਰੀਓ ਹੋ ਗਿਆ, british columbia ਹੋ ਗਿਆ, ਐਲਬਰਟਾ ਹੋ ਗਿਆ, ਵਿਨੀਪੈਗ ਹੋ ਗਿਆ।
ਜਿਵੇਂ? ਜਿਵੇਂ ਕਿ ਓਨਟਾਰੀਓ। ਓਕੇ, ਸੋ ਉਹਨਾਂ ਦੇ ਹੱਥ 'ਚ ਪਾਵਰ ਹੋਏਗੀ।
ਯੈਸ, ਇਹ ਜਿਹੜਾ 3,60,000 ਦਾ ਕੋਟਾ ਬਣੇਗਾ, ਇਹ ਪ੍ਰੋਵਿੰਸ ਵਾਈਜ਼ ਡਿਵਾਈਡ ਹੋਏਗਾ।
ਠੀਕ ਹੈ।
ਡਿਵਾਈਡ ਪ੍ਰੋਵਿੰਸਿਸ ਨੂੰ ਉਹਨਾਂ ਦੀ ਪੋਪੂਲੇਸ਼ਨ ਦੇ ਬੇਸਿਸ ਤੇ ਵੀ ਹੋ ਸਕਦਾ ਹੈ ਕਿ ਉਹਨਾਂ ਦੀ ਪ੍ਰੈਜ਼ੈਂਟ ਪੋਪੂਲੇਸ਼ਨ ਦਾ ਪਾਰਟਿਸਪੇਸ਼ਨ ਕੀ ਹੈ।
ਅੱਛਾ, ਪੋਪੂਲੇਸ਼ਨ ਕਿੰਨੀ ਹੈ, ਕਿੰਨੇ ਉਹ ਇਨਟੇਕ ਲੈ ਸਕਦੇ ਨੇ।
ਯੈਸ, ਔਰ ਜਾਂ ਨੰਬਰ ਆਫ ਇੰਸਟੀਟਿਊਟਸ ਉਹਨਾਂ ਦੇ ਅੰਦਰ ਕਿੰਨੇ ਨੇ ਔਰ ਉਹਨਾਂ ਦੇ ਹਿਸਾਬ ਨਾਲ ਵੀ ਡਿਵਾਈਡ ਹੋ ਸਕਦਾ ਹੈ।
ਅੱਛਾ।
ਸੋ it all depends ਹੈ, ਉਹਨਾਂ ਦੀਆਂ ਇੰਟਰਨਲ ਕੈਲਕੂਲੇਸ਼ਨਸ ਹੈ which are not yet disclosed. But ਉਹਨਾਂ ਨੇ ਇਹਦੇ 'ਚ ਕਈ ਚੇਂਜਸ ਕੀਤੀਆਂ, ਜਿੱਦਾਂ ਉਹਨਾਂ ਨੇ ਪ੍ਰਾਈਵੇਟ ਕਾਲਜਿਸ ਨੂੰ ਪੂਰਾ ਨੈਗੇਟਿਵ ਕਰਤਾ, ਸੋ ਜਿੰਨਾ 'ਚ ਹਜੇ ਤੱਕ ਬਹੁਤ ਵੀਜ਼ਾ ਆ ਰਿਹਾ ਸੀ, ਹੁਣ ਨਹੀਂ ਆਏਗਾ। ਦੂਸਰਾ, ਕੁਝ ਪ੍ਰਾਈਵੇਟ ਕਾਲਜਿਸ ਨੇ ਪਬਲਿਕ ਕਾਲਜਿਸ ਦੇ ਨਾਲ ਇੱਕ ਪਾਰਟਨਰਸ਼ਿਪ ਕੀਤੀ ਹੋਈ ਸੀ ਕਿ ਉਹਨਾਂ ਦੇ ਕੋਰਸ ਨੂੰ ਆਪਣੇ ਕਾਲਜ 'ਚ ਪੜ੍ਹਾਉਂਦੇ ਸੀ,
ਅੱਛਾ, ਪਬਲਿਕ ਕਾਲਜ ਦੇ ਕੋਰਸ ਨੂੰ ਪ੍ਰਾਈਵੇਟ ਕਾਲਜ ਪੜਾਇਆ ਜਾਂਦਾ ਸੀਗਾ।
ਪੜ੍ਹਾਇਆ ਜਾਂਦਾ, ਕਿਉਂਕਿ ਜਿਹੜਾ ਪਬਲਿਕ ਕਾਲਜਿਸ ਹੁੰਦੇ ਸੀ ਕਈ ਜਿਹੜੇ ਉਹ ਸਾਈਡ ਲੋਕੇਸ਼ਨ ਤੇ ਹੁੰਦੇ ਸੀ। ਕਿਉਂਕਿ ਜਦੋਂ ਕਾਰਨ ਕੀ ਹੈ ਨਾ, ਜਿੱਦਾਂ ਹੁਣ ਮੰਨ ਲਓ ਫੋਰਨਰ ਹੈ, ਉਹ ਇੰਡੀਆ ਨੂੰ ਜਾਣਦਾ ਦਿੱਲੀ ਤੋਂ, ਮੁੰਬਈ ਤੋਂ, ਬੈਂਗਲੌਰ ਤੋਂ, ਪਹਿਲਾਂ ਮੈਡਰਾਸ ਤੋਂ ਵੀ ਜਾਣਦਾ ਸੀ, ਚੇਨਈ ਤੋਂ, ਉਹਦੇ ਲਈ ਮੇਨ ਸਿਟੀਜ਼ ਨੇ।
ਰਾਈਟ।
ਇਦਾਂ ਹੀ ਪੰਜਾਬ ਦੇ ਬੰਦਿਆਂ ਲਈ Canada ਦੀ ਜਦੋਂ ਡੈਫੀਨੇਸ਼ਨ ਦੀ ਗੱਲ ਆਉਂਦੀ ਹੈ ਤੇ ਉਹ ਟੋਰਾਂਟੋ ਹੈ, ਵੈਂਕੂਵਰ ਹੈ, ਸਰੀ ਹੈ।
ਤੇ ਔਰ ਅੰਟਾਰੀਓ।
ਹੁਣ ਵੱਧ ਤੋਂ ਵੱਧ ਕਿਸੇ ਨੂੰ ਪਤਾ ਲੱਗ ਗਿਆ ਤਾਂ ਉਹ ਐਡਮਿੰਟਨ ਦਾ ਪਤਾ ਲੱਗ ਗਿਆ, ਠੀਕ ਹੈ ਨਹੀਂ, ਤੇ ਕਿਊਬੈਕ ਦਾ ਪਤਾ ਲੱਗ ਗਿਆ, ਮੌਂਟਰੀਅਲ ਦਾ ਪਤਾ ਲੱਗ ਗਿਆ।
ਹੂੰ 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 ਹੂੰ
ਬਾਕੀ ਇਹਨਾਂ ਦੇ ਆਪਣੇ ਪੰਜਾਬੀਆਂ ਦੇ ਹਿਸਾਬ ਨਾਲ ਸਾਰੇ ਪਿੰਡ ਨੇ ਜਾਂ ਜੰਗਲ ਨੇ।
ਹਾਂ, ਐਕਚੁਅਲੀ।
ਬਟ ਐਕਚੁਅਲੀ ਇਦਾਂ ਨਹੀਂਗਾ।
ਹੂੰ
ਇੰਡੀਆ 'ਚ ਵੀ ਆਪਾਂ ਦੇਖੀਏ, ਆਪਾਂ ਜਲੰਧਰ 'ਚ ਬੈਠੇ ਆ, ਇੱਥੇ ਕਿਹੜੀਆਂ ਓਪਰਚੁਨਿਟੀਜ਼ ਦੀ ਕਮੀ ਹੈ?
ਹੂੰ ਓਪਰਚੁਨਿਟੀਜ਼ ਕਮੀ ਹੈ।
ਠੀਕ ਹੈ ਨਹੀਂ? ਸੋ Canada ਸ਼ੁਰੂ ਤੋਂ ਚਾਹੁੰਦਾ ਸੀ ਕਿ ਜਿਹੜੇ ਬੱਚੇ ਆ ਉਹ ਡਾਈਵਰਸਿਟੀ ਨਾਲ ਆਉਣ, ਸਭ ਜਗ੍ਹਾ ਆਉਣ, ਪਰ ਬੱਚਿਆਂ ਦਾ ਟਾਰਗੇਟ ਕੀ ਹੁੰਦਾ ਸੀ? ਟੋਰਾਂਟੋ ਜਾਣਾ, ਵੈਂਕੂਵਰ ਜਾਣਾ, ਮੇਨ ਸਿਟੀਜ਼ ਜਾਣਾ।
ਇਹ ਮੇਨ ਸਿਟੀਜ਼, ਹਾਂਜੀ।
ਹੁਣ ਜਿਹੜੇ ਕਾਲਜਿਸ ਪਬਲਿਕ ਉੱਥੇ ਹੁੰਦੇ ਸੀ ਸਾਈਡਸ ਤੇ, ਵਧੀਆ ਹੁੰਦੇ ਸੀ, ਸਭ ਕੁਝ ਹੁੰਦਾ ਸੀ, ਬਟ ਉਹਨਾਂ ਨੂੰ ਪਾਰਟਨਰਸ਼ਿਪ ਕਰਨੀ ਪੈਂਦੀ ਸੀ ਪ੍ਰਾਈਵੇਟ ਕਾਲਜਿਸ ਦੇ ਨਾਲ ਕਿ ਰੈਦਰ ਦੈਨ ਨਵਾਂ ਕੈਂਪਸ ਬਣਾਈਏ, ਆਪਾਂ ਪ੍ਰਾਈਵੇਟ ਦੇ ਵਿੱਚ ਹੀ ਆਪਣੇ ਬੱਚੇ ਲੈ ਆਈਏ।
ਅੱਛਾ, ਪੂਰਾ ਸੈਟਅਪ ਕਰਨ ਦੇ ਬਜਾਏ।
ਹੁਣ ਉਹ ਪਾਰਟਨਰਸ਼ਿਪ ਦੇ ਉੱਤੇ ਗਵਰਨਮੈਂਟ ਨੇ ਬੈਨ ਲਾਤਾ ਕਿ ਹੁਣ ਪਬਲਿਕ ਪ੍ਰਾਈਵੇਟ ਕਾਲਜ ਆਪਸ 'ਚ ਕੋਈ ਪਾਰਟਨਰਸ਼ਿਪ ਨਹੀਂ ਕਰ ਸਕਦੇ।
ਪਾਰਟਨਰਸ਼ਿਪ, ਉਹਨਾਂ ਨੂੰ Visa ਨਹੀਂ ਮਿਲੂਗਾ ਜੇ ਇਦਾਂ ਦੇ ਪਾਰਟਨਰਸ਼ਿਪ ਵਾਲੇ।
ਨਹੀਂ, Visa ਵੱਖਰਾ ਮਸਲਾ ਹੈ, ਮਤਲਬ ਉਹ ਪਾਰਟਨਰਸ਼ਿਪ ਨਹੀਂ ਕਰ ਸਕਦੇ। ਪਾਰਟਨਰਸ਼ਿਪ ਨਹੀਂ ਕਰਨਗੇ ਤਾਂ ਹੁਣ ਮਤਲਬ ਜਿਹੜਾ ਪ੍ਰਾਈਵੇਟ ਉਸ ਕਾਲਜ 'ਚ ਹੁਣ ਬੱਚਾ ਪੜੂਗਾ, ਉਹ ਪ੍ਰਾਈਵੇਟ ਹੋ ਗਿਆ।
ਬੱਚੇ ਜਾਣਗੇ, ਉਹ ਪ੍ਰਾਈਵੇਟ ਹੋ ਗਿਆ, ਹਾਂ।
ਪ੍ਰਾਈਵੇਟ ਹੋ ਗਿਆ ਤਾਂ ਉਹਨੂੰ ਵਰਕ ਪਰਮਿਟ ਅਲਾਊਡ ਹੀ ਨਹੀਂ ਹੈ।
ਅਲਾਊਡ ਨਹੀਂ ਹੈ, ਓਕੇ।
ਠੀਕ ਹੈ ਨਹੀਂ? ਤੇ ਉਹ ਜਿਹੜਾ ਬੱਚੇ ਨੂੰ ਹੁਣ ਮੇਨ ਕੈਂਪਸਿਸ ਦੇ ਵਿੱਚ ਜਾਣਾ ਪਏਗਾ।
ਹੂੰ ਹੂੰ ਹੂੰ
ਤਾਂ ਮਤਲਬ ਆਉਣ ਵਾਲੇ ਦਿਨਾਂ 'ਚ ਇਦਾਂ ਦੀਆਂ ਕਈ ਲੋਕੇਸ਼ਨਾਂ ਨੇ ਜਿਨ੍ਹਾਂ ਬਾਰੇ ਲੋਕੀ ਹੋਰ ਜ਼ਿਆਦਾ ਵਾਕਫ ਹੋਣਗੇ Canada ਨੂੰ ਲੈ ਕੇ ਡੀਟੇਲ ਦੇ ਵਿੱਚ।
ਹੋਣਗੇ। ਸਰ, ਇੱਥੇ ਇੱਕ ਗੱਲ ਆਉਂਦੀ ਹੈ, ਜਿੱਦਾਂ ਹੁਣ ਅਸੀਂ ਕਿਸੇ ਬੱਚੇ ਨੇ ਪਬਲਿਕ ਕਾਲਜ ਤੋਂ ਸਟੱਡੀ ਕਰ ਰਿਹਾ ਔਰ ਇੱਕ ਬੱਚਾ ਪ੍ਰਾਈਵੇਟ ਕਾਲਜ ਤੋਂ ਸਟੱਡੀ ਕਰ ਰਿਹਾ, Visa ਦੀ ਤੁਸੀਂ ਕਿਹਾ ਅਸੀਂ ਬਾਅਦ ਨੂੰ ਗੱਲ ਕਰਾਂਗੇ, ਬਟ ਉਹਦੇ ਵਿੱਚ ਕੀ ਡਿਫਰੈਂਸ਼ੀਏਟ ਰਹਿ ਜਾਏਗਾ ਕਿ ਜੇ ਉਹ ਪਬਲਿਕ 'ਚ ਉਹਨੂੰ ਕੀ ਐਡਵਾਂਟੇਜ ਹੋਏਗਾ, ਜੇ ਉਹ ਪ੍ਰਾਈਵੇਟ ਕਾਲਜ ਪੜ੍ਹ ਰਿਹਾ ਤਾਂ ਉਹ 'ਚ ਕੀ ਐਡਵਾਂਟੇਜ, ਡਿਸਐਡਵਾਂਟੇਜ ਹੈ?
ਦੇਖੋ, ਪਬਲਿਕ ਕਾਲਜਿਸ ਜਿੰਨੇ ਵੀ ਨੇ ਗਵਰਨਮੈਂਟ ਦੇ, ਸਾਰਿਆਂ ਦੇ ਵਿੱਚ ਆਲਮੋਸਟ 99.9% ਬੱਚਿਆਂ ਨੂੰ ਪੜ੍ਹਨ ਤੋਂ ਬਾਅਦ ਇੱਕ ਵਰਕ ਪਰਮਿਟ ਦਿੰਦਾ Canada ਗਵਰਨਮੈਂਟ, ਜਿਹੜਾ ਫਰਦਰ ਉਹਨਾਂ ਨੂੰ ਹੈਲਪ ਕਰਦਾ ਹੈ ਪੀਆਰ ਲੈਣ ਦੇ ਵਿੱਚ।
ਹੂੰ ਹੂੰ
ਔਰ ਪ੍ਰਾਈਵੇਟ ਕਾਲਜਿਸ ਦੇ ਵਿੱਚ ਬੱਚਿਆਂ ਨੂੰ ਉਹ ਵਰਕ ਪਰਮਿਟ ਨਹੀਂ ਮਿਲਦਾ।
That is the reason ਬੱਚੇ ਲੁਕ ਕੇ ਕੰਮ ਕਰਦੇ ਨੇ, ਵਰਕ ਪਰਮਿਟ ਨਹੀਂ ਮਿਲਿਆ ਹੁੰਦਾ।
ਯੈਸ, ਜਾਂ ਬੱਚੇ ਇੱਥੋਂ ਮਿਸਗਾਈਡ ਹੋ ਕੇ ਚਲੇ ਜਾਂਦੇ ਸੀਗੇ।
ਹੋ ਜਾਂਦੇ ਨੇ, ਹਾਂ।
ਏਜੰਟਸ ਉਹਨਾਂ ਨੂੰ ਕਹਿ ਦਿੰਦੇ ਜੀ ਇਹ ਪਬਲਿਕ ਕਾਲਜ ਦੀ ਪ੍ਰਾਈਵੇਟ ਕਾਲਜ ਨਾਲ ਪਾਰਟਨਰਸ਼ਿਪ ਹੈ, ਤੁਸੀਂ ਇੱਥੋਂ ਪੜ੍ਹ ਕੇ ਵੀ ਵਰਕ ਪਰਮਿਟ ਲੈ ਸਕਦੇ ਹੋ।
ਤੇ ਤੁਸੀਂ ਇੱਥੋਂ ਲੈ ਲਓ, ਓਕੇ, ਠੀਕ ਹੈ।
ਤਾਂ ਉਹਨਾਂ ਨੇ ਹੁਣ ਕਲੀਅਰ ਕਰਤਾ ਕਿ ਇੱਥੋਂ ਪੜ੍ਹ ਕੇ ਨਹੀਂ ਮਿਲੇਗਾ।
ਨਹੀਂ ਮਿਲੇਗੀ। ਸੋ ਇਹ ਸਭ ਤੋਂ ਵੱਡੀ ਮੈਨੂੰ ਲੱਗਦਾ ਕਿ ਬ੍ਰੇਕ ਥਰੂ ਹੈ।
ਯੈਸ, ਤਾਂ ਮਤਲਬ ਹੁਣ Canada ਗਵਰਨਮੈਂਟ ਚਾਹੁੰਦੀ ਹੈ ਕਿ ਜਿਹੜਾ ਰੈਵਨਿਊ ਵੀ ਆਵੇ ਔਰ ਜਿਹੜਾ ਸਟੂਡੈਂਟ ਵੀ ਆਵੇ, ਉਹ ਜ਼ਿਆਦਾ ਤੋਂ ਜ਼ਿਆਦਾ ਗਵਰਨਮੈਂਟ ਕਾਲਜਿਸ ਔਰ ਯੂਨੀਵਰਸਿਟੀਜ਼ 'ਚ ਆਵੇ, ਤਾਂ ਕਿ ਉਹਦੇ ਨਾਲ ਵੀ ਕੋਈ ਫਰਾਡ ਨਹੀਂ ਹੋਵੇ, ਉਹਦੇ ਨਾਲ ਵੀ ਕੁਝ ਗਲਤ ਨਹੀਂ ਹੋਵੇ ਔਰ ਇੱਕ ਅੱਛੀ ਐਜੂਕੇਸ਼ਨ ਵੀ ਲਵੇ।
ਔਰ ਗਵਰਨਮੈਂਟ ਤੋਂ ਵੀ ਸਹੀ। ਹੂੰ
Canada ਦਾ ਐਜੂਕੇਸ਼ਨ ਦਾ ਜਿਹੜਾ ਸਿਸਟਮ ਹੈ, ਉਹ ਬਦਨਾਮ ਹੋ ਰਿਹਾ ਦੁਨੀਆ 'ਚ ਓਨੈਸਟਲੀ, ਕਿਉਂਕਿ ਜਦੋਂ ਤੁਸੀਂ ਛੋਟੇ ਛੋਟੇ ਡਿਪਲੋਮਿਆਂ 'ਚ, ਦੋ ਦੋ ਕਮਰਿਆਂ ਦੇ ਕਾਲਜ 'ਚ ਜਾਂਦੇ ਹੋ, ਤਾਂ ਤੁਸੀਂ ਉਹਨੂੰ ਕੋਈ ਐਜੂਕੇਸ਼ਨ ਤਾਂ ਕਹਿ ਨਹੀਂ ਸਕਦੇ।
ਹੂੰ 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 ਕਹਿ ਨਹੀਂ ਸਕਦੇ।
ਉਹ ਬੇਸਿਕਲੀ ਤਾਂ ਮਾਈਗ੍ਰੇਸ਼ਨ ਹੈ, ਠੀਕ ਹੈ ਨਹੀਂ?
ਹੂੰ
ਸੋ ਉਹਨੂੰ ਉਹ ਕਰੈਕਟ ਕਰਨਾ ਚਾਹੁੰਦੇ ਹੈ ਕਿ ਸਾਡਾ ਜਿਹੜਾ ਲੈਵਲ ਹੈ, ਜਿਹੜੀ ਰੈਪੂਟੇਸ਼ਨ ਹੈ, ਡੀਗ੍ਰੇਡ ਹੋ ਰਿਹਾ, ਉਹਨੂੰ ਸੰਭਾਲਿਆ ਜਾਵੇ ਟਾਈਮ ਨਾਲ, ਨਹੀਂ ਤੇ ਖਤਮ ਹੋ ਜਾਏਗਾ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ ਡੀਗ੍ਰੇਡ ਹੋ ਗਿਆ ਸੀਗਾ, ਹੁਣ ਸੰਭਾਲਿਆ ਜਾਵੇ। ਹੂੰ
ਔਰ ਇਹ ਬੈਟਰ ਹੈ। ਇਹ ਬੇਸ਼ੱਕ ਅੱਜ ਔਖਾ ਟਾਈਮ ਹੈ ਏਜੰਟਸ ਲਈ ਵੀ, ਸਾਡੇ ਲਈ ਵੀ, ਸਾਡੇ ਬਿਜ਼ਨਸ ਲਈ ਵੀ ਔਖਾ ਹੈ।
ਹੂੰ
ਕਿੱਥੇ ਅਸੀਂ 8 ਲੱਖ ਬੱਚੇ ਦਾ Visa ਅਪਲਾਈ ਕਰਨਾ ਸੀ ਸਾਰਿਆਂ ਨੇ ਮਿਲ ਕੇ, ਕਿੱਥੇ ਸਿਰਫ 3 ਲੱਖ 60 ਹਜ਼ਾਰ ਲਵਾਂਗੇ, ਤੇ ਸਾਡਾ ਵੀ ਤਾਂ ਬਿਜ਼ਨਸ ਲਾਸ ਹੈ, ਬੱਚਿਆਂ ਦਾ ਵੀ ਲਾਸ ਹੈ, ਬਹੁਤ ਸਾਰੇ ਬੱਚੇ ਨਹੀਂ ਜਾ ਸਕਣਗੇ।
ਔਰ ਕਿਤੇ ਹੁਣ ਸਾਰਾ ਫਿਲਟਰ ਕਰਕੇ 3 ਲੱਖ। ਹੂੰ
ਬਟ ਇਹਦੇ ਵਿੱਚ ਗੁੱਡ ਪੁਆਇੰਟਸ ਆ ਨੇ ਕਿ ਜਿਹੜੇ ਸਾਲ 2 ਸਾਲ ਬਾਅਦ ਜਦੋਂ ਇਹ ਪੂਰਾ ਚੱਲ ਪਏਗਾ, ਉਦੋਂ ਬੱਚਿਆਂ ਲਈ ਉੱਥੇ ਇੱਕ ਸੁਖਾਵਾਂ ਮਾਹੌਲ ਹੋਊਗਾ।
ਹੂੰ ਹਾਂ
ਜਿਹੜੀਆਂ ਟਰਬਲਸ ਨੇ, ਉਹਨਾਂ ਨੂੰ ਗਵਰਨਮੈਂਟ ਐਰੈਡੀਕੇਟ ਕਰੂਗੀ। ਜੌਬ ਓਪਰਚੁਨਿਟੀਜ਼, ਕਰੀਅਰ ਓਪਰਚੁਨਿਟੀਜ਼ ਬੱਚਿਆਂ ਲਈ ਬੈਟਰ ਹੋਣਗੀਆਂ।
ਹੂੰ
ਉਦੋਂ ਤੱਕ ਜਿਹੜਾ ਅੱਜ ਦੀ ਡੇਟ 'ਚ ਰਿਸੈਸ਼ਨ ਚੱਲ ਰਿਹਾ ਅਰਾਊਂਡ ਦਾ ਵਰਲਡ, ਉਹ ਵੀ ਉਦੋਂ ਤੱਕ ਐਲੀਮੀਨੇਟ ਹੋ ਜਾਏਗਾ, ਤਾਂ ਉਹ ਚੀਜ਼ਾਂ ਬੈਟਰ ਹੋ ਜਾਣਗੀਆਂ, ਬਚਣਗੀਆਂ ਔਰ ਬੱਚੇ ਜ਼ਿਆਦਾ ਸੇਫ ਵੀ ਰਹਿ ਸਕਣਗੇ।
ਹੂੰ ਹਾਂ, ਐਲੀਮੀਨੇਟ ਹੋ ਬੈਟਰ ਹੋ ਜਾਣਗੀਆਂ। ਸੋ ਅਟੈਸਟੇਸ਼ਨ ਜਿਹੜਾ ਉੱਥੇ ਜਾ ਕੇ ਜਦੋਂ ਅਸੀਂ ਗਵਰਨਮੈਂਟ ਕਾਲਜ 'ਚ ਜਾ ਰਹੇ ਹਾਂ, ਬੀ it private college ਵੀ ਜਾ ਰਹੇ ਹਾਂ, ਉਹਦੇ ਲਈ ਹੁਣ ਸਾਨੂੰ ਆਥੈਂਟੀਕੇਸ਼ਨ ਜਾਂ ਅੱਗੇ ਵਰਕ ਪਰਮਿਟ ਲਈ ਜਾਣ ਲਈ, ਪੀਆਰ ਅਪਲਾਈ ਕਰਨ ਲਈ ਕਿੱਥੋਂ ਪੇਪਰ ਅਟੈਸਟ ਕਰਵਾਉਣੇ ਪੈਣਗੇ, ਉਸ ਦੇ ਬਾਰੇ ਥੋੜੀ ਦੱਸੋ ਕਿ।
ਨਹੀਂ, ਅਟੈਸਟੇਸ਼ਨ ਲੈਟਰ ਇੱਕ ਵੱਖਰੀ ਚੀਜ਼ ਹੈ। ਉਹ ਬੇਸਿਕਲੀ Canada ਗਵਰਨਮੈਂਟ ਨੇ ਸਿਸਟਮ ਬਣਾਇਆ ਕਿ ਇਹ ਜਿਹੜੀਆਂ 3,60,000 ਬੱਚੇ ਅਸੀਂ ਬੁਲਾਉਣੇ ਆ, ਇਹਨਾਂ ਨੂੰ ਕੰਟਰੋਲ ਕਿੱਦਾਂ ਕਰਨਾ ਹੈ।
ਬੁਲਾਉਣੇ ਆ,
ਇੱਕ ਤਰੀਕਾ ਐਮਬੈਸੀ ਇੱਕ ਇੱਕ ਬੱਚੇ ਨੂੰ ਕਾਊਂਟ ਕਰੇ, ਪਰ ਉਹਦੇ 'ਚ ਪ੍ਰੋਬਲਮ ਸੇਮ ਰਹਿ ਸਕਦੀ ਹੈ ਕਿ ਬੱਚੇ ਟੋਰਾਂਟੋ ਹੀ ਵੜੀ ਜਾ ਰਹੇ ਆ, ਵੈਂਕੂਵਰ ਵੜੀ ਜਾ ਰਹੇ ਆ। ਸੋ ਉਹ ਮੋਸਟ ਲਾਈਕਲੀ ਇਹ ਕੋਟੇ ਨੂੰ ਸਟੇਟ ਵਾਈਜ਼ ਵੰਡਣਗੇ।
ਹਾਂ, ਉਹ ਤੁਸੀਂ ਦੱਸਿਆ ਸੀ ਸਟੇਟ 'ਚ ਜਾਓਗੇ।
ਹਾਂ, ਔਰ ਫਿਰ ਸਟੇਟਸ ਇੱਕ ਲੈਟਰ ਦੇਣਗੀਆਂ ਬੱਚੇ ਨੂੰ, ਉਹ ਲੈਟਰ ਦੇ ਨਾਲ ਹੀ ਬੱਚਾ ਵੀਜ਼ਾ ਅਪਲਾਈ ਕਰ ਸਕੇਗਾ।
ਅੱਛਾ, ਸੋ ਇਹ ਨਵਾਂ ਰੂਲ ਇਹਨਾਂ ਨੇ ਅਟੈਸਟੇਸ਼ਨ ਲੈਟਰ ਦਾ ਕੱਢਿਆ।
ਹਾਂ, ਹੁਣ ਅੱਜ ਦੀ ਡੇਟ 'ਚ ਆਪਾਂ ਬੈਠੇ ਆ, ਅੱਜ ਦੀ ਡੇਟ 'ਚ ਬੱਚਾ ਸਾਡੇ ਕੋਲ ਆਏਗਾ ਵੀ, ਅਸੀਂ ਉਹਦੀ ਫਾਈਲ ਐਮਬੈਸੀ ਨਹੀਂ ਭੇਜ ਸਕਦੇ।
ਅੱਛਾ, ਖੁਦ ਨਹੀਂ ਅਸੀਂ ਭੇਜ ਸਕਦੇ ਜਦ ਤੱਕ ਸਟੇਟ ਨਹੀਂ
ਇਸ ਟਾਈਮ ਨਹੀਂ ਜਾ ਸਕਦੀ ਜਿੰਨਾ ਸਟੇਟ ਦਾ ਅਟੈਸਟੇਸ਼ਨ ਲੈਟਰ ਨਹੀਂ ਆਏਗਾ।
ਲੈਟਰ ਨਹੀਂ ਆਏ।
ਉਹ ਹਜੇ ਸ਼ੁਰੂ ਹੋਣੇ ਆ 31 ਮਾਰਚ ਤੱਕ, ਹਜੇ ਸ਼ੁਰੂ ਨਹੀਂ ਹੋਇਆ ਉਹਨਾਂ ਦਾ ਬਣਨਾ ਸਿਸਟਮ।
ਅੱਛਾ, ਅਜੇ ਹੋਇਆ ਨਹੀਂ, ਇੰਪਲੀਮੈਂਟ ਨਹੀਂ। ਓਕੇ,
ਉਹ ਸ਼ੁਰੂ ਹੋਏਗਾ, ਫਿਰ ਉਹ ਪੇਡ ਹੋਏਗਾ, ਫ੍ਰੀ ਹੋਏਗਾ, ਜਾਂ ਉਹ ਲੈਟਰ ਲੈਣ 'ਚ ਕਿੰਨਾ ਟਾਈਮ ਲੱਗੇਗਾ, ਕਿਉਂਕਿ ਹੁਣ ਗਵਰਨਮੈਂਟ ਡਿਪਾਰਟਮੈਂਟ ਨੇ ਦੇਣਾ ਹੈ, ਤਾਂ ਆਬਵੀਅਸਲੀ ਕੋਈ 2 ਹਫ਼ਤੇ, 3 ਹਫ਼ਤੇ, 4 ਹਫ਼ਤੇ ਉਹ ਲੈਣਗੇ, ਅਗਰ ਕੋਈ ਉਹਦਾ ਆਨਲਾਈਨ ਪੈਟਰਨ ਨਹੀਂ ਬਣਦਾ।
ਉਹ ਸਾਰੀ ਚੀਜ਼ਾਂ ਪਤਾ ਲੈਣਗੇ। ਹੂੰ ਹੂੰ ਹੂੰ
ਤਾਂ ਉਹ ਆਉਣ ਵਾਲੇ ਦਿਨਾਂ 'ਚ ਦੇਖਣਾ ਹੋਏਗਾ ਕਿ ਇਹ ਸਿਚੁਏਸ਼ਨ ਕਿੱਦਾਂ ਹੋਰ ਵਰਸਟ ਹੁੰਦੀਆਂ ਨੇ ਜਾਂ ਬੈਟਰ ਹੁੰਦੀਆਂ ਨੇ। ਬਟ ਅਗਲੇ 2 ਮਹੀਨੇ Canada ਲਈ ਜਿਹੜੀ ਬੱਚਿਆਂ ਦੀ ਜਾਂ ਸਾਡੀ ਵੀ ਸਿਚੁਏਸ਼ਨ ਹੈ, ਉਹ ਰੋਜ਼ ਇਦਾਂ ਦੀ ਹੈ ਕਿ ਸਿਸਟਮ ਖੋਲੋ, ਦੇਖੋ ਅੱਜ ਕੀ ਹੋ ਗਿਆ।
ਕੀ ਹੋ ਗਿਆ। ਸੋ ਦੋ ਮੇਜਰ ਰੂਲ ਸਰ ਨੇ ਦੱਸੇ ਨੇ ਫॉर the people ਜੋ ਪਲਾਨ ਕਰ ਰਹੇ ਨੇ ਇਸ ਸਾਲ ਬਾਹਰ ਜਾਣ ਦਾ, ਕਿ ਕੈਪਿੰਗ ਹੋਏਗੀ, ਜਿੱਥੇ ਬੱਚਾ ਪਹਿਲੇ 8 ਲੱਖ ਦੇ ਕਰੀਬ ਜਾ ਰਿਹਾ ਸੀ, ਹੁਣ ਸਿਰਫ 3 ਲੱਖ ਦੇ ਕਰੀਬ ਜਾ ਸਕਦਾ ਹੈ। ਔਰ ਉਸ ਦੇ ਲਈ ਬਹੁਤ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਨਵੇਂ ਸੈੱਟ ਹੋਣਗੇ ਜੋ 31 ਮਾਰਚ ਤੋਂ ਬਾਅਦ ਬਾਹਰ ਸਾਹਮਣੇ ਆਣਗੇ ਔਰ ਫੋਲੋ ਅਪ ਕਰਨੇ ਪੈਣਗੇ। ਔਰ ਸੈਕੰਡਲੀ ਅਟੈਸਟੇਸ਼ਨ ਲੈਟਰ, ਜਦੋਂ ਕਿ ਉੱਥੇ ਦੇ ਏਜੰਟਸ ਜਾਂ ਉੱਥੇ ਦੀ ਸਕੂਲਸ ਸਿੱਧਾ ਐਮਬੈਸੀ ਭੇਜ ਸਕਦੇ ਸੀ, ਆਪਣੀ ਫਾਈਲ ਲਗਾ ਸਕਦੇ ਸੀ ਐਮਬੈਸੀ ਦੇ ਵਿੱਚ, ਉਹ ਨਹੀਂ ਹੋ ਸਕਦਾ ਅਨਲੈਸ ਐਂਡ ਅੰਟਿਲ ਤੁਹਾਨੂੰ ਅਟੈਸਟੇਸ਼ਨ ਲੈਟਰ ਸਟੇਟ, ਜਿਸ ਸਟੇਟ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ, ਉਸ ਸਟੇਟ ਤੋਂ ਅਟੈਸਟੇਸ਼ਨ ਲੈਟਰ ਨਹੀਂ ਮਿਲਦਾ। ਉਹ ਕਿਵੇਂ ਮਿਲੇਗਾ, ਕਿੰਨਾ ਸਮਾਂ ਲੱਗੇਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਏਗਾ।
ਜੀ ਜੀ, Most welcome ਜੀ।
Right, okay, thank you so much sir for the all the valuable feedback ਤੇ ਐਡਵਾਈਜ਼ਸ ਜਿਹੜੇ ਤੁਸੀਂ ਸਾਨੂੰ ਦਿੱਤੇ। ਐਂਡ ਜਾਂਦੇ ਜਾਂਦੇ ਇੱਕ ਹੋਰ ਫਾਇਦਾ ਲੈ ਲਈਏ ਅਸੀਂ, ਕਿਉਂਕਿ ਐਕਸਪਰਟ ਸਾਡੇ ਨਾਲ ਨੇ।
ਹਾਂ, ਜ਼ਰੂਰ ਜੀ, ਦੱਸੋ ਦੱਸੋ। ਨਹੀਂ ਨਹੀਂ, ਬਿਲਕੁਲ, ਕੁਐਸਚਨ ਡਾਊਟਸ ਡੈਫੀਨਿਟਲੀ ਦੂਰ ਕਰਨਾ ਸਾਨੂੰ ਵੀ ਚੰਗਾ ਲੱਗਦਾ ਸਟੂਡੈਂਟਸ ਦੇ।
ਸੋ ਬਿਲਕੁਲ ਸਰ, spouse, ਐਬਸੋਲੂਟਲੀ. ਸੋ Spouse visa ਦੇ ਰਿਗਾਰਡਿੰਗ ਵੀ ਕੁਝ ਰੂਲਸ ਐਂਡ ਰੈਗੂਲੇਸ਼ਨ ਚੇਂਜ ਹੋਏ ਨੇ, ਉਹਦੀ ਵੀ ਥੋੜੀ ਜਿਹੀ ਬਰੀਫ ਇਨ if I.
ਹਾਂ, ਬਿਲਕੁਲ, ਸਪਾਊਸ ਨੂੰ ਲੈ ਕੇ ਉਹਨਾਂ ਨੇ ਟੋਟਲੀ ਸਿਸਟਮ ਚੇਂਜ ਕਰ ਦਿੱਤਾ। ਪਹਿਲਾਂ ਜਦੋਂ ਸਟੂਡੈਂਟ ਜਾਂਦਾ ਸੀਗਾ Canada, 10+2 ਵਾਲੇ ਨਾਲ ਵੀ ਸਪਾਊਸ ਜਾ ਸਕਦਾ ਸੀ, ਕਈ ਕੇਸਿਸ 'ਚ ਇਕੱਠੇ ਅਪਲਾਈ ਕਰਦੇ ਸੀ, ਅਲੱਗ-ਅਲੱਗ ਕਰਦੇ ਸੀ, ਜਾਂ ਪੀਜੀ ਡਿਪਲੋਮਾ 'ਚ ਸਟੂਡੈਂਟ ਜਾ ਰਿਹਾ ਤਾਂ ਉਹ ਵੀ ਸਪਾਊਸ ਨੂੰ ਲੈ ਕੇ ਜਾ ਰਿਹਾ ਸੀ।
ਹਾਂਜੀ। ਹੂੰ ਹੂੰ
ਬਟ ਹੁਣ ਸਟ੍ਰਿਕਟ ਰੂਲ ਆ ਚੁੱਕਾ ਹੈ ਕਿ ਅਗਰ ਤੁਸੀਂ ਮਾਸਟਰਸ ਕਰਨ ਜਾ ਰਹੇ ਹੋ Canada, ਫਿਰ ਹੀ ਤੁਸੀਂ ਆਪਣੇ ਸਪਾਊਸ ਨੂੰ ਨਾਲ ਲਿਜਾ ਸਕਦੇ ਹੋ।
ਹੂੰ ਅੱਛਾ, ਓਨਲੀ ਮਾਸਟਰਸ ਡਿਗਰੀ ਲਈ ਤੁਸੀਂ ਜਾ ਸਕਦੇ ਹੋ, ਬੈਚਲਰਸ।
ਯੈਸ, ਹਾਂ, ਅਦਰਵਾਈਜ਼ ਜਿਹੜੇ ਹੈਗੇ ਆ ਉਹਦੇ ਵਿੱਚ ਨਵੇਂ ਰੂਲਸ ਆਣੇ ਆ, ਜਿਹੜਾ ਉਹਨਾਂ ਨੇ ਹਜੇ ਅਨਾਉਂਸ ਨਹੀਂ ਕੀਤੇ, ਉਹ ਕਹਿੰਦੇ ਆਉਣ ਵਾਲੇ ਦਿਨਾਂ 'ਚ ਕਰਾਂਗੇ।
ਹੂੰ ਹੂੰ
ਹੋ ਸਕਦਾ ਹੈ ਕਿ ਅਗਰ ਉਹ ਪਲੱਸ 2 ਤੋਂ ਬਾਅਦ ਅਲਾਓ ਕਰ ਵੀ ਦਿੰਦੇ ਆ, ਤਾਂ ਉਹਦੇ ਵਿੱਚ ਉਹਨੂੰ ਵਰਕ ਰਾਈਟ ਨਹੀਂ ਮਿਲਣਗੇ ਅਗਰ, ਹਾਂ, ਸ਼ਾਇਦ ਉਹਨੂੰ ਵਰਕ ਪਰਮਿਟ ਨਹੀਂ ਦੇਣਗੇ।
ਅੱਛਾ, ਵਹੀ ਨਾ, ਵਰਕ ਪਰਮਿਟ ਨਹੀਂ ਦੇ ਰਹੇ। ਹੂੰ
ਔਰ ਮਾਸਟਰਸ ਨੂੰ ਇੱਕ ਹੋਰ ਵੀ ਬੈਨੀਫਿਟ ਹੈ ਕਿ ਜਿਹੜਾ ਸਟੂਡੈਂਟ ਮਾਸਟਰਸ 'ਚ ਜਾਊਗਾ, ਉਹਨੂੰ ਅਟੈਸਟੇਸ਼ਨ ਲੈਟਰ ਦੀ ਵੀ ਲੋੜ ਨਹੀਂ ਹੈ, ਔਰ ਉਹ ਕੈਪਿੰਗ 'ਚ ਵੀ ਨਹੀਂ ਆਂਦਾ।
ਉਹ ਸਿੱਧਾ ਐਮਬੈਸੀ 'ਚ ਆਪਣਾ ਕਰ ਸਕਦੇ ਅਪਲਾਈ।
ਬਿਲਕੁਲ, ਜਿਹੜੇ ਮਾਸਟਰਸ ਵਾਲੇ ਸਟੂਡੈਂਟ ਹੈ, ਉਹਨਾਂ ਨੇ ਕਿਹਾ ਕਿ ਉਹ ਇੱਕ ਪਿਓਰ ਟੈਲੈਂਟ ਹੈ, ਉਹ ਟੈਲੈਂਟ ਨੂੰ ਅਸੀਂ ਕਿਸੇ ਕੈਪਿੰਗ 'ਚ ਨਹੀਂ ਰੱਖ ਰਹੇ ਔਰ ਉਹ ਸਿੱਧਾ ਬਿਨਾਂ ਕੋਈ ਅਟੈਸਟੇਸ਼ਨ ਲੈਟਰ ਲਏ ਕਿਸੇ ਵੀ ਪ੍ਰੋਵਿੰਸ ਦਾ ਉਹ ਆ ਸਕਦਾ। ਮਤਲਬ ਉਹ 3,60,000 ਤੋਂ ਬਾਹਰ ਹੋ ਗਿਆ।
ਬਾਹਰ ਹੋ ਗਿਆ। ਸੋ ਇੱਕ ਵੈਲਿਊਬਲ ਐਡਵਾਈਸ ਹੀ ਸੀਗਾ ਇਹ, ਅਸੀਂ ਕਹਿ ਸਕਦੇ ਹਾਂ ਇਨਫੋਰਮੇਸ਼ਨ ਸੀਗੀ। ਜਿਹੜੀ ਕਨਫਿਊਜ਼ਨ ਸੀ ਉਹ ਇਹਨਾਂ ਨੇ ਦੂਰ ਕੀਤੀ ਔਰ ਜਿਹੜੀ ਹੋਰ ਨਵੀਂ ਰੈਗੂਲੇਸ਼ਨਸ ਆਉਣਗੀਆਂ will definitely come up to you.
Definitely ਜੀ, most welcome any time for any queries.
ਹਾਂਜੀ ਸਰ, ਜਿਨ੍ਹਾਂ ਨੂੰ ਜੋ ਵੀ ਕਨਫਿਊਜ਼ਨ ਹੈ ਇਸ ਦੇ ਰਿਗਾਰਡਿੰਗ, ਅਸੀਂ ਉਸ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ Canada ਦੇ ਵੱਲੋਂ ਹੋਰ ਰੂਲਸ ਐਂਡ ਰੈਗੂਲੇਸ਼ਨ ਸਾਹਮਣੇ ਆਉਣਗੇ, ਅਸੀਂ ਉਸ ਨੂੰ ਤੁਹਾਡੇ ਤੱਕ ਜ਼ਰੂਰ ਲੈ ਕੇ ਆਉਣਗੇ with more information and clarity. Thank you.